ਰੈਡੀ। ਕਰੀਬ 2.5 ਵਰ੍ਹੇ ਕੈਨੇਡਾ ਉਪਰੰਤ ਆਪਣੇ ਵਤਨ ਭਾਰਤ ਪਰਤਣ ਉੱਤੇ ਅਗਲੀ ਹੀ ਸਵੇਰ ਉੱਘੇ ਸਾਹਿਤਕਾਰ, ਸਮਾਜਿਕ ਚਿੰਤਕ ਡਾਕਟਰ ਸੰਦੀਪ ਅਤੇ ਹਮਜਮਾਤੀ ਜਿਗਰੀ ਦੋਸਤ ਮਨਜੀਤ ਸਿੰਘ ਐਡਵੋਕੇਟ ਨੂੰ ਉਸ ਦੇ ਕਚਹਿਰੀਆਂ ਵਾਲੇ ਚੈਂਬਰ ਦਫ਼ਤਰ ਵਿਖੇ ਉਚੇਚਾ ਮਿਲਣ ਲਈ ਪੁੱਜੇ ਸੀ। ਉਸ ਸਮੇਂ ਮਨਜੀਤ ਚੈਂਬਰ ਵਿੱਚ ਆਪਣੀ ਘੁੰਮਣ ਵਾਲੀ ਲਗਜ਼ਰੀ ਕੁਰਸੀ ਉੱਤੇ ਬੈਠ ਆਸੇ-ਪਾਸੇ ਤੋਂ ਬੇਖ਼ਬਰ ਕਿਸੇ ਫਾਈਲ ਦੇ ਪੰਨਿਆਂ ਨੂੰ ਦੇਖਣ ਵਿੱਚ ਮਗਨ ਸੀ। ਬਚਪਨ ਦੇ ਗੂੜ੍ਹੇ ਮਿੱਤਰ ਡਾਕਟਰ ਸੰਦੀਪ ਦੀ ਲੰਬੇ ਸਮੇਂ ਬਾਅਦ ਝਲਕ ਪੈਂਦਿਆਂ ਹੀ ਮਨਜੀਤ ਨੇ ਫ਼ੌਰਨ ਕੁਰਸੀ ਤੋਂ ਉੱਠ ਕੇ ਆਪਣੇ ਕਲਾਵੇ ਵਿੱਚ ਭਰ ਨਿੱਘਾ ਸਵਾਗਤ ਕੀਤਾ। ਰਸਮੀ ਗੱਲਬਾਤ ਦੌਰਾਨ ਜਦ ਡਾਕਟਰ ਸੰਦੀਪ ਨੇ ਚੈਂਬਰ ਅੰਦਰ ਸਰਸਰੀ ਝਾਤ ਮਾਰੀ ਤਾਂ ਵੇਖਿਆ ਕਿ ਸਾਰੀਆਂ ਕੁਰਸੀਆਂ ਉੱਪਰ ਧੂੜ-ਗਰਦ ਦੀ ਸਫ਼ੈਦ ਜਿਹੀ ਪਰਤ ਸਪੱਸ਼ਟ ਝਲਕਾਰੇ ਮਾਰ ਰਹੀ ਹੈ। ਉਸ ਨੂੰ ਆਪਣੇ ਜ਼ਿਹਨ ਵਿੱਚ ਅੱਜ ਤੋਂ ਕੋਈ 3 ਵਰ੍ਹੇ ਪਹਿਲਾਂ ਦੇ ਉਹ ਦ੍ਰਿਸ਼ ਕਿਸੇ ਫ਼ਿਲਮੀ ਰੀਲ ਵਾਂਗ ਹੂਬਹੂ ਚੱਲਦੇ ਵਿਖਾਈ ਦਿੱਤੇ, ਜਿਨ੍ਹਾਂ ਵਿੱਚ ਆਪਣੀ ਪ੍ਰੈਕਟਿਸ ਦੇ ਸ਼ੁਰੂਆਤੀ ਸਮੇਂ ਮਨਜੀਤ ਕਿਵੇਂ ਸਵੇਰੇ ਖ਼ੁਦ ਇਸੇ ਹੀ ਚੈਂਬਰ ਨੂੰ ਖੋਲ੍ਹ ਬੌਕਰ ਬੁਹਾਰੀ, ਵਾਟਰ ਕੂਲਰ ਤਾਜ਼ੇ ਪਾਣੀ ਨਾਲ ਭਰਨ, ਸਭ ਸੀਟਾਂ ਨੂੰ ਹੱਥੀਂ ਸਾਫ਼ ਕਰਨ ਆਦਿ ਜਿਹੇ ਕੰਮ ਨਿਪਟਾਉਂਦਿਆਂ ਕਹਿੰਦਾ, "ਯਾਰ, ਸਿਆਣੇ ਕਹਿੰਦੇ ਹਨ ਕਿ ਸਭ ਇਨਸਾਨ, ਭਾਵੇਂ ਉਹ ਗਾਹਕ ਹੀ ਕਿਉਂ ਨਾ ਹੋਣ, ਰੱਬ ਦਾ ਰੂਪ ਹੀ ਹੁੰਦੈ। ਇਨਸਾਨ ਦੀ ਸੇਵਾ ਸਮਝੋ ਰੱਬ ਦੀ ਸੇਵਾ।" ਰੈਡੀ। ਉਸ ਦੇ ਮੂੰਹੋਂ ਸਹਿਜ ਸੁਭਾਅ ਹੀ ਨਿਕਲ ਰਹੇ ਅਜਿਹੇ ਨਿਮਰਤਾ ਭਰੇ ਬੋਲ ਸੱਚਮੁੱਚ ਹੀ ਡਾਕਟਰ ਸੰਦੀਪ ਦੇ ਧੁਰ ਅੰਦਰ ਤਾਈਂ ਉਤਰ ਮਨ ਸਰਸ਼ਾਰ ਕਰ ਦਿੰਦੇ ਸਨ। ਉਕਤ ਭੂਤਕਾਲ ਨਾਲ ਸਬੰਧਤ ਸੋਚਾਂ ਤੋਂ ਵਰਤਮਾਨ ਸਥਿਤੀ ਵਿੱਚ ਵਾਪਸ ਪਰਤਦਿਆਂ ਡਾਕਟਰ ਸੰਦੀਪ ਚੈਂਬਰ ਵਿਚਲੀਆਂ ਧੂੜ ਲਬਰੇਜ਼ ਕੁਰਸੀਆਂ ਵੱਲ ਘੂਰਦਿਆਂ ਹਾਲੇ ਕੁਝ ਪੁੱਛਣ ਵਾਲਾ ਹੀ ਸੀ ਕਿ ਮਨਜੀਤ ਨੇ ਉਸ ਦੇ ਸਵਾਲ ਨੂੰ ਪਹਿਲਾਂ ਹੀ ਭਾਂਪਦਿਆਂ ਕਿਹਾ, "ਯਾਰ ਸੰਦੀਪ, I am sorry. ਸਾਰੀ ਰਾਤ ਹਨੇਰੀ, ਅੱਜ ਕੰਮ ਦੀ ਬਹੁਲਤਾ ਅਤੇ ਉੱਪਰੋਂ ਇਹ ਹਥਲਾ। ਅੱਜ ਹੀ ਪਹਿਲੀ ਪੇਸ਼ੀ ਵਾਲਾ ਉਲਝਣ ਭਰਿਆ ਕੇਸ, ਰੁਝੇਵਿਆਂ ਸਦਕਾ ਸਮਾਂ ਹੀ ਨਹੀਂ ਦਫ਼ਤਰੀ ਝਾੜ-ਪੂੰਝ ਵਗ਼ੈਰਾ ਦਾ, ਉੱਪਰੋਂ ਅੱਜ ਕਮਬਖ਼ਤ ਸਾਹਬੀ ਸੇਵਾਦਾਰ ਵੀ ਛੁੱਟੀ।" ਅਗਲੇ ਹੀ ਪਲ ਮੁਸਕੜੀ ਭਰਿਆ ਝੂਠਾ ਜਿਹਾ ਹਾਸਾ ਹੱਸਦਿਆਂ ਮਨਜੀਤ ਬੋਲਿਆ, "ਇਸ ਫਾਈਲ ਵਾਲੇ ਕਲਾਇੰਟ ਬੱਸ ਆਉਣ ਹੀ ਵਾਲੇ, ਤੂੰ ਵੇਖੀ ਜਾਵੀਂ ਕਿਵੇਂ ਉਹਨਾਂ ਦੇ ਬੈਠਦਿਆਂ ਹੀ ਸੀਟਾਂ ਤਾਂ ਆਪਣੇ ਆਪ ਹੀ ਸਾਫ਼।" ਹਾਲੇ ਮਨਜੀਤ ਦੇ ਬਾਕੀ ਬੋਲ ਮੂੰਹ ਵਿੱਚ ਹੀ ਸਨ ਕਿ ਹੁਣੇ ਹੀ ਚੈਂਬਰ ਮੂਹਰੇ ਖੜ੍ਹ ਚੁੱਕੇ ਆਟੋ ਵਿੱਚੋਂ ਚਿੰਤਾਤੁਰ ਜਿਹੇ ਹੋਏ 65 ਕੁ ਵਰ੍ਹਿਆਂ ਦੀ ਉਮਰ ਵਾਲੇ ਦੁੱਧ ਚਿੱਟੇ ਪਹਿਰਾਵੇ ਪਹਿਨੀ ਦੋ ਬਜ਼ੁਰਗ ਮਰਦ ਅਤੇ ਦੋ ਔਰਤਾਂ, ਜਿਨ੍ਹਾਂ ਦੇ ਹੱਥੀਂ ਕੁਝ ਗੋਲ ਕੀਤੇ ਕਾਗਜ਼-ਪੱਤਰ ਫੜੇ ਹੋਏ ਸਨ, ਉਤਰਦਿਆਂ ਸਾਰ ਹੀ ਚੈਂਬਰ ਅੰਦਰ ਆਏ। "ਸਤਿ ਸ੍ਰੀ ਅਕਾਲ ਵਕੀਲ ਸਾਹਬ," ਕਹਿ ਉਹ ਹਾਲੇ ਕੁਰਸੀਆਂ ਉੱਪਰ ਬੈਠਣ ਲਈ।